ਆ ਫੜ ਆ ਫੜ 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 ਹੁਣ ਫੜ
ਬੋਕ ਦੀ ਸੌ ਲੰਡੇ ਬੋਕ ਦੀ 8 ਰੁਪਈਆ ਦੀ 800 ਦੀ ਦੇਣੀ ਹੈ, ਸਵਾ
ਆਹੋ
ਇਹਦੇ ਕੋਲ
ਬਸ ਬਾਈ ਚੂਪ ਚੁੱਪ ਕਰ ਇਹ ਲੁੱਟ ਦਾ ਮਾਲ ਤਾਂ ਹੈ ਨਹੀਂ ਵੀ ਤੈਨੂੰ ਫਰੀ ਦਵਾ ਦਿਆਂ
ਮੈਂ ਚੁੱਪਾਂ ਬਾਈ ਨਹੀਂ ਨਹੀਂ ਠੀਕ- ਠੀਕ ਆ ਬਾਈ ਠੀਕ ਆਪਣਾ ਕਰਦਾ ਤੂੰ ਵੀ ਪਹਿਲਾ ਹਫਤਾ ਕਰ ਲਾ ਬਉਣੀ
ਚੱਲ ਫਿਰ ਰਹਿਣ ਦੇ ਫਿਰ ਬਾਈ ਕਿਹੜਾ ਕੋਈ
ਔਰ ਪਹਿਲਾ ਸੌਦਾ ਕਰਦੇ ਆ ਭਾਈ ਚੈੱਕ ਚੁੱਕ ਕਰ ਲੈ ਇਹਨੂੰ ਪਹਿਲਾਂ ਤੂੰ
ਹੋਰ ਬਸ ਚਿੱਕੀ ਚੱਕਾ ਯਾਰ ਦੇਖੀ ਕੋ ਹੁਣ
ਤੇ ਦਕ ਪੱਕੀ ਦੱਸ ਦੇ ਵੀਡੀਓ ਬੰਦੇ ਕੋਈ ਲੋਕਲ ਪੇਟ ਵਾਲਾ ਸੌਦਾ ਨਹੀਂ ਹੈਗਾ
ਹੋਰ
ਉਹ ਤਾਂ ਕੋਈ ਗੱਲ ਨਹੀਂ ਫਿਰ ਹੁਣ
ਫਿਰ ਦੱਸ ਦੇ ਆਏ ਤਾਂ ਥੋੜਾ 500 ਕੱਢ ਦੇ
ਉਹ ਦੱਸ ਦੇ ਕਹਿ ਦੇ ਉਹ ਰੁਪਈਆ ਰੁਪਈਏ ਕੀ ਚੱਲਦਾ ਹੁੰਦਾ
ਛੋਟੇ ਭਾਈ ਤੂੰ ਕੁੱਕ ਕਹਿ ਤਾਂ ਦੇ ਕੁਛ
ਸਾਢੇ 15 ਹੀ ਦੇ ਦਾਂਗੇ
ਸਾਡੇ ਪਾਸ ਤਾਂ ਸੁਣੀ ਜਾਂਦੇ ਸੀ ਤੇਰਾ
ਯਾਰ ਸਾਢੇ ਪੰਦਰਾਂ ਸੁਣੀ ਜਾਂਦੇ ਆ ਉਹ ਤਾਂ ਉਹਨੂੰ ਵੀ ਸੁਣ ਗਿਆ ਮੈਨੂੰ ਵੀ ਸੁਣ ਗਿਆ ਇਹਨਾਂ ਨੂੰ ਆ ਵੀਡੀਓ ਵਾਲਿਆਂ ਨੂੰ ਵੀ ਚੱਲਿਆ ਗਿਆ ਵਿੱਚ
ਹੁਣ ਹਾਂ ਮੈਂ ਤਾਂ ਤੋਰ ਕੇ ਦੇਖ ਲਈ ਯਾਰ ਨੂੰ ਤੋਰ ਕੇ ਮੁੜ ਕੇ ਇਹ ਗੱਲ ਤਾਂ ਹੋਰ
ਖੋਲ ਕੇ ਦੇਖੋ ਆ ਭਾਈ
ਆਹ ਚਾਰ ਤਾਂ ਨਹੀਂ ਆ, ਨਹੀਂ ਇਹ ਵੀ ਹੁਣ ਕੋਈ ਗੱਲ ਕਰਦੇ ਆ
ਕਾ ਤੌਰ ਤੇ
ਕੱਚੀ ਆ ਬੱਕਰੀ ਹਾਂ
ਨਹੀਂ
ਲੈ ਵੀ
ਲੈ ਫੜ ਰਾਜੂ ਫਿਰ ਤੂੰ ਫੜ ਆਹ ਫੜ ਤੈਨੂੰ ਇਹਨੂੰ 500 ਦੇ ਉਹ ਬੇਬੀ ਦੀ ਆ ਯਾਰ
ਇਹ ਸਾਈ ਹੈ ਕਿਹਦੀ
ਮੇਬੀ ਦੀ ਆ
ਤੇਰੀ ਹੈ ਉਹਨਾਂ ਲਿਆ ਬੱਕਰੀ
ਹਾਂ
ਕੇਸ ਇੱਧਰ ਆ ਗਿਆ ਹੁਣ
ਇਹਨੂੰ ਪਹਿਲਾਂ ਖੋਲ ਲੈ ਇਹਦੇ ਨਾਲ ਹੁਣ ਦੇ ਦੇਖ ਹੁਣ ਇਹ ਦਲਾਲ ਹੈ
ਓਏ ਚੱਲ ਕੋਈ ਨਹੀਂ ਖੋਲ ਲਿਆ ਬਸ ਉਹਨੂੰ ਪਤਾ ਹੀ ਹੈ
ਵਕੀਲ ਬਦਲ ਗਿਆ ਹੁਣ
ਨਹੀਂ ਨਹੀਂ ਫਿਰ ਆਪਾਂ ਨੂੰ ਕੀ ਲੋੜ ਆ ਯਾਰ ਇਹਨਾਂ ਦਾ ਹੱਕ ਮਾਰਨ ਦੀ
ਚੌੜਾ ਕਰੋ ਖਾੜਾ ਤੇ ਵਜਾਈਏ ਤਾੜਾ
ਚੌੜਾ ਖੜੋ ਸਾੜਾ ਬਜਾਈਏ ਗਲਾਂ ਤੇ ਚੀਟੀ ਸੀਟੀ ਵਜਾਦਾ ਗੱਲ
ਤੇਰੀ ਸੁਣ ਲਈ ਗੱਲ ਫਿਰ ਕਰਾਂ ਕੋਈ ਤੇਰਾ ਹੱਲ
ਜਾਨੀ ਓਏ
ਇੱਕ ਸੱਟ ਚ ਨਿਬੇੜੂ 2.5 ਮਿੰਟ ਦਾ ਸੌਦਾ ਹੈ। ਇਹ
ਹਾਂ ਜੀ ਹਾਂ
ਤੂੰ ਰਾਹ ਪਾ ਦੇ ਯਾਰ ਵੱਡੇ ਭਾਈ
ਹੈ ਸਾਡਾ ਨੂਰਾ ਕੰਮ ਕਰੂਗਾ ਪੂਰਾ ਖਾਊਗਾ
ਹਾਂ
ਤੂੰ ਰਾਹ ਜਾ ਇੱਥੇ ਹੀ ਦੇਣੀ ਆ ਬਸ ਇਹ।
ਕਿਉਂ ਬੁਰਾ ਬਸ ਬਾਈ ਚੂਬੀ ਚੁੱਪ ਕਰ ਇਹ ਲੁੱਟ ਦਾ ਮਾਲ ਤਾਂ ਹੈ ਨਹੀਂ ਵੀ ਤੈਨੂੰ ਫਰੀ ਦਵਾ ਦਿਆਂ ਲੈ ਗੱਲ ਸੁਣ ਮੁੰਡਿਆ
ਮੈਂ ਚੁੱਪਾਂ ਬਾਈ। ਨਹੀਂ ਨਹੀਂ ਠੀਕ- ਠੀਕ ਆ ਬਾਈ ਠੀਕ ਆ ਠੀਕ ਆ
ਹੂੰ
ਸਾਡੇ ਚੌਧਰੀ ਖਾਨ ਸਾਹਿਬ ਨੇ ਲਾਇਆ 11000 ਹੁਣ ਮੇਰਾ ਇੱਕੇ ਮੁੱਲ ਹੈ ਉਦੋਂ ਬਾਅਦ ਮੈਂ ਮੁੱਲ ਨਹੀਂ ਲਾਉਂਦਾ ਦੇਈ ਨਾ ਦੇਈ ਮਰਜ਼ੀ ਤੇਰੀ ਹੈ
ਨਾ ਠੀਕ ਆ ਬਾਈ ਤੇਰੀ ਚੀਜ਼ ਆ ਗਈ
ਨਾ ਸਵਾਦ
ਸਾਡੀ ਨਹੀਂ ਹੈਗੀ ਸਾਡੇ ਵਜੇ 12000 ਦੀ ਦਿੰਨਾ ਇਹ ਆ ਚੱਕ ਫਿਰ ਵੇਚਤੀ 13000 ਦੀ ਮੁੱਠੀ
ਹਾਂ
ਨਾ ਨਾ ਬਾਈ ਨਹੀਂ ਨਹੀਂ ਯਾਰ ਨਹੀਂ ਤੇਰਾ ਨਹੀਂ ਨਹੀਂ ਮਾ ਤੇਰਾ ਸਾਢੇ 15 ਦੀ ਫਿਰ ਕੋਈ ਗੱਲ ਨਹੀਂ ਨਹੀਂ
ਵੇਚ ਲੈ ਹੈ ਕਿਉਂ ਫਿਰ ਸਾਡੇ 15 ਦੀ ਤਾਂ ਹੈ ਨਹੀਂ
ਚਲੋ ਪਿਆ ਸੌਦਾ
ਕੀ ਗੱਲ ਆ?
ਸੌ ਖਾਵੇ ਸੋਹਣੇ ਭਾਈ ਸੁੱਟ ਸੌਦਾ ਵੀ ਹੁੰਦਾ ਇਹ ਤੇਰੇ ਵਾਲ ਮੈਂ
ਹੋਰ ਜਾ ਯਾਰ ਬਾਈ ਇਹ ਤਾਂ
ਉਹ
ਕਿੰਨੇ
ਮੇਰਾ ਮੁੱਲ ਵੀ ਲੈਣਾ
ਮੇਰੇ ਕੰਨ 'ਚ
ਬੰਦੇ ਖੜੇ ਨੇ
ਲਟਾਈ ਆ ਬੰਦਿਆਂ ਦੀ ਗੱਲ ਮੈਂ ਇਹਨਾਂ ਦੀ
ਨਾ ਨਾ ਕੰਨ ਨੂੰ ਕੀ ਹੈਗਾ ਦੱਸ ਦੇ ਫਿਰ ਤੂੰ
ਕੰਨ 'ਚ ਕੰਨ 'ਚ ਕੰਨ 'ਚ ਮੈਂ ਹੁਣ ਛੱਡਦਾ ਨਹੀਂ ਤੇਰੀ ਡੋਰ
ਜਾ ਯਾਰ ਦੱਸ ਦੇ ਯਾਰ ਜਾ ਯਾਰ ਤੇਰੇ
ਦੱਸ ਤਾਂ ਦੇ ਵੀ ਮੈਨੂੰ ਇੰਨੇ ਦੀ ਆ ਬਾਈ ਨਹੀਂ ਐਨੇ ਨਹੀਂ
ਮੈਂ ਕੱਚਾ ਖਲਿਆਰੀ ਨਹੀਂ
ਦੱਸੇ ਦੀ ਪਤਾ ਲੱਗੂ ਸੋਹਣੇ ਭਾਈ
ਕਿੰਨੇ ਦੀ ਨਾ ਸੋਨਾ ਖਾ ਸੋਨਾ ਖਾ ਸੋਨਾ ਖਾ ਜਾ ਲੈ ਲਿਓ 14000 ਦੀ ਛੱਡ ਦੇ ਬੱਕਰੀ 14 ਦੀ
ਮਾ ਨਹੀਂ ਸੌ ਦਾ ਸੌ ਕਦੋਂ ਖਾਨਾ ਨਹੀਂ ਨਹੀਂ ਬਾਈ ਨਹੀਂ ਨਹੀਂ
ਉਹ ਹੁਣ ਠੀਕ ਨੇ ਓਏ
ਛੱਡ ਦੇ ਹਾਂ
ਆ ਰਹਿਣ ਦੇ ਰਾਜੂ
ਹੁਣ ਠੀਕ ਨੇ
ਛੱਡ ਦੇ ਓਏ
ਮਰਜ਼ੀ ਆ ਯਾਰ ਨਹੀਂ ਤੂੰ
ਉਹ ਹੁਣ ਠੀਕ ਨੇ
ਸੌਦਾ ਨਹੀਂ ਛੱਡਣਾ ਕੱਚਾ ਹੈ
ਆਹੋ ਫਿਰ ਰਹਿਣ
ਨਹੀਂ
ਛੱਡ ਦੇ
ਦੇ
ਪੱਕੇ ਪੈਸੇ ਨੇ ਹੁਣ ਤਾਂ ਪੱਕੇ ਪੈਸੇ ਨੇ
ਬਾਈ ਇੰਨੇ ਨਹੀਂ ਨਹੀਂ
ਪੱਕੇ ਪੈਸੇ
ਪੱਕੇ ਪੈਸੇ ਨੇ ਹੁਣ ਤਾਂ ਓਏ ਪੱਕੇ ਪੈਸੇ ਨੇ ਸੋਹਣੇ ਭਾਈ
ਮਹਾ ਨਹੀਂ ਯਾਰ
ਬਾਈ ਯਾਰ ਮੈਂ ਤਾਂ ਸ਼ਿਕਾਇਤ ਵੀ ਕੋਈ ਜਾਂ ਗੱਲ ਗੱਲ ਮੈਂ ਭੱਜਾ ਬੰਦਾ
ਦਿੰਦੇ ਹੀ ਨਹੀਂ ਦਿੰਦੇ ਹੀ ਨਹੀਂ
ਪੂਰੇ 15 ਦੀ ਲੈ ਜਾ
ਤੂੰ
ਉਹ ਤਾਂ ਭੱਜਿਆ ਨਹੀਂ ਬੰਦਾ ਦੇਖ ਵਾਲਾ ਵੀ
ਦਿੰਦੇ ਹੀ ਨਹੀਂ ਦਿੰਦੇ
ਪੂਰੇ 15 ਦੀ ਲੈ ਜਾ
ਲੈ ਜਾ ਯਾਰ ਤੇਰੇ ਐਵੇਂ ਉਹੀ ਗੱਲ
ਹੀ ਨਹੀਂ ਜਾ 200 ਹੋਰ ਪਾਤਾ ਫੜ ਸਾਈ
ਨਾ ਨਾ ਪੂਰੇ 15 ਦੀ ਲੈ ਜਾ
ਆ ਫੜ ਆ ਫੜ ਆ ਫੜ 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 ਹੁਣ ਫੜ ਸਾਢੇ ਚੌਦਾਂ ਦੀ ਹੋ ਗਈ ਬਸ
ਤੈਨੂੰ ਲੰਡੇ ਬੋਕ ਦੀ ਸੌ ਲੰਡੇ ਬੋਕ ਦੀ ਸੌ ਸਾਢੇ 14 ਦੀ ਓਏ ਹਰੇ ਬੱਕਰੀ ਲੈ ਜਾ ਮੈਨੂੰ ਪਤਾ ਸੀ ਬੱਕਰੀ ਜਾਂਦੀ ਸੀ ਮੈਨੂੰ ਪਤਾ ਸੀ ਬੱਕਰੀ ਜਾਂਦੀ ਸੀ ਸਾਨੂੰ ਪਤਾ ਹੁੰਦਾ ਇਹ ਗੱਲਾਂ ਦਾ ਹਾਂ
ਹਾਂ ਹੁਣ ਆ ਦੱਸ ਆ ਫੜ ਓਏ ਖਾਲੀ ਦੱਸ ਹੁਣ ਖਾਲੀ ਦੱਸ ਹੁਣ
ਸਾਨੂੰ ਪਤਾ ਸੀ ਵੀ ਜਾਂਦੀ ਸੀ ਬੱਕਰੀ ਹਾਂ ਪਰੇ ਤਾਂ ਹੁੰਦਾ ਮੈਨੂੰ ਪਤਾ ਵੀ ਮੈਂ ਵੀ ਪਰਾਂ ਹੋ ਗਿਆ ਤੇ ਬੱਕਰੀ ਗਈ ਦਮਾ ਦਮ ਗਈ
ਓਏ ਇਹ ਤਾਂ ਫਿਰ ਉਹਦੇ ਨਾਲ ਥੋੜੋ ਰਲਾਤੀ ਆ ਉਹਦੇ ਨਾਲ ਰਲਾਤੀ
ਨਾ ਇਹ ਤਾਂ ਚਾਰ ਥਣੀ ਹੈ
ਫੇਰ ਇਹਦਾ ਵੀ ਓਨਾ ਹੀ ਦੱਸ ਉਹ ਗੱਬਣ ਉਹ ਗੱਬਣ ਬੱਕਰੀ
ਇਹਦਾ ਨਹੀਂ ਉਹਨਾਂ ਇਹਦਾ
ਤੇ ਕਰੀ ਲਓ ਇਹਦਾ ਹੁਣ ਫਿਰ।
ਆਹ ਹੈ ਉਹ ਨਹੀਂ ਬਾਈ ਫਿਰ ਪਤਾ ਉਹਦੇ ਨਾਲ ਰਲਾਤੀ ਤੁਸੀਂ ਸਾਰੇ ਖੜੇ ਹੱਕ ਨਾਲ ਗੱਲ ਕਰ ਦੋ ਬਸ
ਨਹੀਂ ਉਹਦੇ ਨਾਲ ਤਾਂ ਰਲਣੀ ਹੈਗੀ ਇਹ।
ਵਿੱਚ ਖੋਮੇ ਦਾ ਫੇਰ ਚੱਲਦਾ ਕੰਮ ਆ
ਹਾਂ।
ਇਹਦਾ ਕਰ ਜਾਂਦੇ ਇਹਨੂੰ ਇਹਦੇ ਬੱਚੇ ਸਿੱਟੇ ਨੇ ਉਸਤਾਦ ਇਹਦੇ ਬੱਚੇ ਸਿੱਟੇ ਨੇ
ਲੈ ਵੀ ਦੇਖਦੇ ਕੀ ਬਣਦਾ।
ਇਹਦੇ ਬੱਚੇ ਸਿੱਟੇ।
ਇਹ ਕਿੰਨੇ ਦੇਣੀ ਆ
ਲਾ ਲਾ ਮੀਆਂ ਮੁੱਲ ਲਾ
ਇਹਦਾ 12000
ਉਹਦੇ ਨਾਲ ਹੀ ਗੱਲ
ਓਏ ਦੱਸ ਬਾਈ ਕੀ ਬਣਦਾ ਇਹਦਾ
ਇਹਦਾ 15
15 ਦੀ ਨੀ ਵਿਕਦੀ ਉਹ ਮਾਮੋ ਚਰਗੀ ਲੈ ਗਿਆ ਹੋ ਉਧਰ ਨੂੰ
ਹਾਂ।
ਖਰੀ ਦਾ ਵੀ 15 ਹਲਕੀ ਦਾ ਵੀ 15 ਚਾਰ ਥਣੀ ਹੈ ਫਿਰ ਤੈਨੂੰ ਸਾਰਾ ਕੁਝ ਪਤਾ ਤੇਰੇ ਕੋਲ ਉਹ ਸੂਣ ਨੂੰ ਤਿਆਰ ਹੈ ਇਹ ਉਹ ਹੈ ਨਹੀਂ ਪੱਠਾਂ 'ਚ ਹੈ।
ਆ ਤੂੰ ਦੱਸ ਦੇ ਕਿਹੜਾ ਤੈਨੂੰ ਪੂਰਾ
ਉਹ 15 ਦਿਨ ਢਲ ਗਏ ਕਾਲੇ ਕੇ ਮੇਲੇ ਨੂੰ ਤਿਆਰ ਆ ਬੱਕਰੀ ਇੱਥੇ ਮਾਰੂ ਚੱਡਾ
ਉਹ ਇਹਦੇ ਬੱਚੇ ਸਿੱਟਣ ਲਈ ਕੀ ਲੈਣਾ ਦੱਸ
ਉਹ ਬੱਚੇ ਸਿੱਟੇ 10000 ਕਿੰਨੇ ਪੈ ਲੈਣੇ ਆ ਲੈ, ਦੇਣੀ
ਇਹਦਾ 12000
ਦੇਣੀ ਕਿੰਨੇ ਦੀ ਆ
ਕਿੰਨੇ ਦਾ ਉਹ ਦੱਸ ਇੱਕ ਗੱਲ ਦੱਸ ਬਸ ਸਵੇਰ ਸਵੇਰ ਟਾਈਮ ਆ
ਉਹ ਦੋਹਾਂ ਦਾ ਤੈਨੂੰ 12 ਦੇ ਦਈਏ
ਉਹ ਵਿਹਲਾ ਹੁੰਨਾ ਦੇਖ ਲਾ ਹੁਣ ਤੂੰ। ਉਹ
ਉਹ ਤਾਂ ਠੀਕ ਆ ਬਾਈ
ਹੈ ਉਹ ਖਰਚਾ ਦੋਹਾਂ ਦਾ 12 ਲੈ ਦਾਂਗੇ ਦੇ ਦੇਣੇ ਆ
ਘਰੇ ਜਾਈ ਆਰਾਮ ਨਾਲ। ਹਾਂ ਸਾਢੇ 11 ਵਜੇ ਨੇ। ਇਹਦੇ ਬੱਚੇ ਡੱਗੇ ਹੋਏ ਨੇ?
ਇਹ ਤਾਂ ਬੱਚੇ ਸਿੱਟੇ ਹੋਏ ਨੇ ਯਾਰ ਪੜਦੇ
ਇਹਦੇ ਬੱਚੇ ਸਿੱਟੇ ਯਾਰ ਮੈਂ
ਅੱਛਾ ਇਹ ਹਲਕੀ ਵੀ ਆ ਨਾ
ਹਾਲ ਹਾਲ ਤਾਂ ਪੰਜ ਚਾਰ ਦਿਨ
ਧਾਰਾਂ ਦਿੰਦੀ ਹੈ ਧਾਰਾਂ ਧਾਰਾਂ
ਨਾ ਧਾਰ ਆ ਕੋ ਸਾਲਾ।
ਸਾਹਮਣੇ ਪੰਜ ਚਾਰ ਮਹੀਨੇ ਸਾਂਭ ਕੇ ਫੇਰ ਹੈ
ਅੱਜ ਉੱਚਾ ਨੀਵਾਂ ਬਹੁਤ ਆ
18 ਦੀ ਆ
ਕਿੰਨੇ ਦੇਣੀ ਆ ਸਹੀ ਪੈ ਦੱਸ ਜੇ ਤਾਂ ਕੋਈ
ਦੋਹਾਂ ਦਾ ਕਰ ਰਾਜੂ ਹਾਲ ਦੋਹਾਂ ਦਾ 12000 ਕਹਿਤਾ
ਦੋਹਾਂ ਦਾ ਕਰ
ਨਾ ਨਾ ਯਾਰ ਐ ਹੁਣ ਇੰਨੇ ਦੇ
ਸਾਢੇ
ਦੋ ਦਿਨ ਹੁੰਦੇ ਨੇ
ਨਾ ਨਹੀਂ ਬਾਈ ਨਾ ਨਾ
ਬਾਰਾਂ ਦੋਵਾਂ ਦਾ ਇੱਕ ਉਹਦੀ ਇੱਕ ਇਹਦੀ ਹੈ ਹੋਰ
ਆਡ ਅੱਡ ਕਰ ਲਓ ਫਿਰ।
ਹੋਰ ਫਿਰ ਡੋਡੀ ਕਰ ਲੈ
ਮਹਾ ਨਹੀਂ
ਅੱਡੋ ਅੱਡੀ ਕਰ ਰਾਜੂ ਤੋਂ ਪਹਿਲਾਂ
ਆਹ ਦੱਸ ਕਿੰਨੇ ਦੇਣੀ ਆ
ਆ ਸਾਈ ਉਹਦੀ ਆ ਕਾ ਬੋਲ
ਮੈਂ ਗੱਲ ਤੂੰ ਉਧਰ ਫੜ ਦੋ ਉਧਰ ਕਰ ਕਰਦਾ ਗਿਣ ਕੇ ਦੇ ਦੇਣੇ ਆ ਕੋਈ ਨਹੀਂ
ਤੂੰ ਐ
ਆਹ ਦੱਸ ਇਹ ਤਾਂ ਦੇਣੀ ਆ ਕਿਸ ਹਿਸਾਬ ਚ
ਇਹ ਮੇਵੀ ਦਾ ਹੈ, ਮੇਵੀ ਦਾ ਇਹ।
ਵਿੱਤੀ ਵਾਲਾ ਵਿੱਤੀ ਵਾਲਾ ਸਾਢੇ ਚੌਦਾਂ ਹੋ ਗਿਆ ਬਈ ਗਿਣ ਲੈ
ਪਹਿਲਾਂ ਤੂੰ ਪੈਸੇ ਗਿਣ ਲੈ ਆ ਮੁੰਡੇ ਦੀ ਸਾਈ ਹੈ
ਕਿਸੇ ਦੀ ਮੰਗ ਲੈ
ਹਾਈ ਹਾਂ ਲੈ ਵੀਰੇ 14000 ਆਇਆ 500
ਰਾਜੂ
ਰਾਜੂ ਇਹਦੀ ਗੱਲ ਸੁਣ ਪਹਿਲਾਂ ਇਹ 12 ਕਹਿੰਦਾ
ਬਾਈ ਦੇਣੀ ਹੈ ਤਾਂ ਪੂਰੀ
ਪੈਸੇ ਕਿੰਨਾ ਨੇ ਹੁਣ ਉਹਨੂੰ ਲੱਗਦਾ ਪੈਸੇ ਕਿੰਨੇ ਭੁੱਲ ਜੂ ਉਹ ਫੇਰ
ਭੁੱਲ ਜੂ ਨੂੰ ਪੈਸੇ ਭੁੱਲ ਜੂ
ਠੀਕ ਆ ਬਾਈ
ਉਹ ਦੇਣੀ ਕਿੰਨੇ ਦੀ ਆ ਉਹਨੂੰ ਮੇੜ ਫਰਾਂ ਬੱਚੇ ਸਿੱਟੇ ਹੋਏ ਨੇ ਕੈ ਰੁਪਏ
ਦੱਸਤਾ ਬਾਈ ਮੈਂ ਤਾਂ ਉਹ ਤਾਂ ਕੋਈ ਗੱਲ ਨਹੀਂ
ਹਾਂ ਬਸ ਇਹ ਤਾਂ ਹੁਣ ਤੈਨੂੰ ਹੀ ਪਤਾ
ਦੇਣੀ ਹੈ
ਉਹ ਤਾਂ 12000 ਗਿਆ
ਨਹੀਂ ਬਾਰਾਂ ਦੀ ਵਿਕਦੀ ਤੈਨੂੰ ਪੂਰਾ 6.5 ਦੇ ਦੀ ਪੂਰਾ 7 ਦੇ ਦੀ ਫਿਰ ਹੁਣ ਕਸਰ ਕਾਦੀ ਰਹੀ
ਨਹੀਂ ਬਾਈ। ਨਹੀਂ ਨਹੀਂ ਬਾਈ
ਕਿੰਨੇ ਦੇਣੀ ਆ ਫਿਰ ਇੱਕ ਗੱਲ ਦੱਸ ਦੇ ਵੀ ਇੰਨੇ ਦੇਣੀ ਲੱਭ 11 ਵਾਲੀ 10 ਵਾਲੀ
11 ਦੀ ਲਾ ਜਾ
ਉਹ ਯਾਰ ਇੰਨੇ ਦੀ ਨਹੀਂ ਹੈਗੀ ਇਹ
ਕਿੱਥੋਂ ਯਾਰ ਉਹੀ ਤਾਂ ਗੱਲ ਆ ਬੱਚੇ ਜਿਹੜੇ ਕਿਹੜਾ ਮੂਰੇ ਇਹ ਕਿਹੜਾ ਮੂਰੇ ਆਇਆ ਵੀ ਇਹ ਬੱਚਾ ਦੇਣੀ ਆ
ਪੂਰਾ ਕਰ ਹੱਥ ਓਏ ਐਵੇਂ ਕੱਚੀਆਂ ਜਿਹੀਆਂ ਗੱਲਾਂ ਤਾਂ ਮੈਂ ਕਰਦਾ ਨਹੀਂ ਪੂਰੀ 8 ਦੀ ਦੇਣੀ ਹੈ 8.5 ਦੀ ਦਿੰਨੇ
ਨਾ ਨਾ ਨਹੀਂ
ਉਹ ਨਹੀਂ ਰਾਜੂ
ਚੱਕ ਵੇਚਤੀ ਨੌ ਦੀ ਚੁੱਪ ਬਸ
ਨਾ ਨਾ ਐਂ ਕਰ ਫਿਰ 10 ਦੀ ਲਾ ਜਾ
ਲੈ 10 ਵਾਲੀ ਹੁੰਦੀ ਫਿਰ ਤਾਂ
ਨਹੀਂ ਹੁੰਦੀ ਨਹੀਂ ਹੁੰਦੀ ਹੁਣ ਹੁਣ ਵੇਚ ਲੈ ਇਹ ਛੱਡ
ਬਸ ਜੇ ਤਾਂ ਤੇਰਾ ਇਰਾਦਾ ਬਣਿਆ ਤੇ ਕਹਾ ਬਸ
ਓਏ ਭੱਜਦੇ ਨੇ ਫੜ ਲੈ
ਹੁੰਦੀ ਹਾਂ ਇਹ ਤਾਂ ਭੈਣ ਚੋ ਕਾਟੂ ਐ
ਜੇ ਤੇਰਾ ਇਰਾਦਾ
10 ਦੀ ਲਾ ਜਾ
ਭੱਜਦੇ ਨੇ
ਕਾਟੂ ਐ
ਕਾਟੂ ਹੈ ਇਹ ਵਜਨ ਵੀ ਨਹੀਂ ਹੈਗਾ ਪੜਦਾ ਯਾਰ
ਗੱਲ ਤਾਂ
ਉਹ
ਭੱਜਦੇ ਨੇ ਉਹ ਤਾਂ
ਉਹੀ ਆ ਯਾਰ ਆਪਾਂ ਤਾਂ ਨਹੀਂ ਪਰ ਉਹੀ ਤਾਂ ਗੱਲ ਆ ਰਾਜੂ
ਕਿੱਥੇ ਭੱਜਣ ਉਹ ਖਰਚਾ ਯਾਰ
ਉਹ ਫਿਰ ਉਹ ਕੀ ਕਹਿੰਦਾ ਮੈਨੇ ਵੇਚਣੀ ਆ 9.5 ਦੀ ਮੈਂ ਵੇਚੂ ਕਿੱਡੀ ਗੱਲ ਆ 9.5 ਦੀ ਕਹਿੰਦਾ ਮੈਂ ਵੇਚ ਲੂੰਗਾ ਹੋਰ ਕੀ ਯਾਰ
ਚੱਲ 10 ਦੀ ਲਾ ਜਾ ਯਾਰ ਹੁਣ ਤਾਂ ਤੈਨੂੰ
ਉਹੀ ਤਾਂ ਗੱਲ ਆ ਇਹਦੇ ਵਿੱਚ ਐਵੇਂ ਕੋਈ ਮਾਸ ਵੀ ਨਹੀਂ ਮੂਰੇ
ਦੇ ਦੇ
100 ਦੀ ਤਾਂ ਪਰਚੀ ਹੋ ਜਾਣੀ ਸਾਲੀ
ਓਏ ਐਵੇਂ ਨਾ ਵੜਿਆ ਕਰ ਕੰਜਰ ਦਾ ਲੈ
ਉਹ ਨਹੀਂ ਨਹੀਂ 10 ਦੀ ਲਾ ਜਾ
ਓ ਯਾਰ ਹੁਣ
ਮੂਰੇ ਆਸ ਵੀ ਨਹੀਂ ਕੋਈ
ਸਾਡੇ ਨਾਲ ਤੂੰ ਕਹੇ ਯਾਰ ਹੁਣ ਫੇਰ ਨਿੱਕੀ ਦਾ ਬਲੂਰੀ ਦਾ
ਬੱਚੇ ਸਿੱਟੇ ਹੋਣੇ ਬੱਚੇ ਸਿੱਟੇ ਹੋਣੇ
ਇਹਨੇ ਕਿਹੜਾ
ਮੇਮਣੀ ਆ
ਇਹ ਅੱਲਾ ਬਸ ਉਹਨਾਂ ਦੇ ਬਿਨਾਂ ਪੁੱਛੇ 200 ਰੁਪਇਆ ਬਸ ਚੁੱਪ
ਸੂਣਾ ਬਸ ਐ
ਬਾ ਦੇ ਦੇ ਖੋਲ ਖੋਲ
ਖੋਲ ਖੋਲ ਬੱਟ ਨੂੰ ਚੱਕ ਜੋਨੀ ਦਵਾਤੀ ਭੇਡ ਦੀ ਮੋਨੀ
ਲੈ ਦੋ ਸੌ ਤੇ ਹੋ ਗਏ ਹੁਣ ਆ ਤੀਜਾ ਵੀ ਕਰੇ ਲੈ ਤੀਜਾ ਵੀ ਕਰੀ ਲੈ
ਕੁੱਡੀ ਕੱਡਾ ਇੱਕ ਰਹਿ ਗਿਆ ਹੋਏ ਵੀ ਮੇਰੇ
ਲੈ ਇੱਕ ਦੋ ਇੱਕ ਹੋ ਗਿਆ ਹਾਂ।
ਓਏ ਆਏ ਤੇਰੀ ਸਾਈ ਐ ਪਾਓ ਪਹਿਲਾਂ ਪੈਸੇ ਝੁੱਗੇ ਚ
ਆ ਪਹਿਲਾਂ ਪਾਹਾ ਵਿੱਚ ਫਿਰ ਆਪਦੇ ਪੈਸੇ ਓਏ ਤੇਰੇ
ਲੈ ਵੀ 200 ਤੇ
ਲਿਆਓ ਮੈਂ
ਕੋਲੇ ਗਾਹਕ ਨਹੀਂ ਤੇਰੇ ਕੋਲੇ ਗਾਹਕ ਹੈ ਕਿਹੜੇ ਚੌੜ
ਕਰਤੇ ਖੜੇ ਖੜੇ
ਦੋ ਤਿੰਨ ਚਾਰ
ਚੌੜ ਕਰਕੇ ਆਏ ਆ ਕਿਉਂ ਜੀ
ਪੰਜ ਛੇ ਸੱਤ ਅੱਠ ਨੌ
ਪੰਜ ਛੇ ਸੱਤ ਅੱਠ ਦੋ ਸੌ ਹੋਰ ਦੇ ਚੱਕ ਓਏ ਫੜ ਕੇ ਰੱਖ। ਕਰਮਾਂ ਵਾਲੀ ਸੀਟ ਹੈ ਤੇਰੀ ਇਹ ਪੈਸੇ ਬਹੁਤ ਘੱਟ ਨੇ
ਉਹੀ ਤਾਂ ਗੱਲ ਹੈ ਤੇਰੇ ਕੋਲੇ ਗਾਹਕ ਹੈ ਕਿਸੇ ਕੋਲੇ ਪੂਰੀ ਮੰਡੀ ਵਾਲੇ ਗਾਹਕ ਨਹੀਂ ਹਾਂ
ਤੇਰੀ 26 ਜਨਵਰੀ ਲੱਗਦੀ ਅੱਜ ਕਿਸੇ ਦੀ ਨੀ ਲੱਗਦੀ ਹਾਂ ਕਿਉਂ ਤੇਰਾ ਜਾਨ ਨਹੀਂ।
ਲੈ ਲੈ ਛੋੜ ਕਰ ਦੇ ਹੁਣ ਜਿਹੜੀ ਮਰਜ਼ੀ
ਹਾਂ ਚੱਕ
ਤੁਰਪੂ ਵੀ ਤੈਨੂੰ ਕੰਨ ਛੱਡ ਦੇ
ਪਰਚੀ ਕਰਵਾ ਦੂੰਗਾ
ਪੜਦਾ ਭਾਈ
ਪਰਚੀ ਕਰਾ ਦੂ ਤੇਰੀ ਕਰਾ ਦੂ ਮੁੰਡਾ ਇਹ ਮੈਨੂੰ ਵੀ ਕਰਾ ਦੂ ਪਰਚੀ ਛੋੜ ਦੇ ਬੰਦੇ ਦੀ ਉਹਨੂੰ ਵੀ ਕਰਾ ਦੂ ਬਸ
ਪਰਚੀ ਕਰਾ ਦੂੰਗਾ ਤੁਹਾਡੀ ਬਸ ਪਰਚੀ ਕਰਾ ਪਰਚੀ ਕਰਾ ਦੂੰਗਾ
ਚੱਲ ਹੁਣ ਇਹਦਾ ਵੀ ਕਰ ਲੋ।
ਉਹ ਕੋਈ ਗੱਲ ਨਹੀਂ ਬਾਚਾ ਨਹੀਂ ਐਂ ਤਾਂ ਦਿਲ ਵਾਲਾ ਹੈ।
ਐਂ ਤਾਂ ਕਹਿੰਦਾ ਫਿਰ
ਹਾਂ ਚਲੋ
ਆ ਜਾ ਬਾਈ
ਆਹਾ ਇਹਦਾ ਵੀ ਨਿਬੇੜ
ਬੋਲ ਬੋਲ
ਰੇੜ ਬਣਾ ਹੁਣ ਇਹਦਾ ਵੀ ਇਹ ਵੀ ਮੇਰੇ ਥੋੜਾ
ਦੱਸ ਤਾਂ
ਇਹਨੂੰ ਦੇ ਦੇ ਰੂੰਗਾ ਤੇਰਾ ਕਿੰਨਾ ਪੰਗਾ ਇਸੇ ਨੇ
ਬਾਈ ਦੇਖ ਆਪਾਂ ਦੇਖ ਤੇਰਾ ਐਂ ਤਾਂ ਨਹੀਂ ਹੈਗਾ ਵੀ ਸੌਦਾ ਵੇਚ ਕੇ ਤੇਰੇ ਤੋਂ ਕੁਛ ਲੈਤਾ
ਮੈਂ ਤਾਂ ਕਾਹਨੂੰ ਆ
ਇਹ ਬੰਦੇ ਨੇ ਤੇਰਾ ਕਿੱਦਾਂ ਕੰਮ ਕਰਾਤਾ?
ਅਸੀਂ ਤਾਂ ਲਿਆ- ਤੇਰਾ ਕੀ ਐਂ ਦੇਖ ਵੀ ਚਾਰ ਥਣੀ ਐ ਐਂ ਦੇਖ ਲੈ ਹੁਣ ਤੂੰ
ਹੋਰ
ਚੱਲ ਕੋਈ ਨਾ ਬਾਈ ਫਿਰ ਜੇ ਰਹਿਣ ਦੇ ਜੇ
ਹਾਂ
ਨਮੇੜ ਕੰਮ ਇੱਕ ਤੂੰ ਵਿਹਲੀ ਹੋਵੇਂਗਾ
ਤੈ
ਯਾਰ ਇਹਦਾ 15 ਚੱਲ 14 ਦੀ ਲਾਇਆ ਯਾਰ
ਚਲ ਮੰਗਣੋਂ ਮੰਗ ਲੈਨੇ
ਹੈਂ ਓਏ ਉਹਦੇ ਨਾਲ ਚੰਗੀ ਬਣਾਤੀ
ਉਹਦੇ ਨਾਲ ਤਾਂ ਚੰਗੀ ਆ
ਕਿੱਥੇ ਚੰਗੀ ਹੈ ਚਾਰ ਥਣੀ ਹੈ
ਚਾਰ ਥਣੀ ਆ ਬਾਤ ਤੇਰੇ ਉਹ ਚੰਗਾ ਬਾਈ ਤੇਰੀ ਚੰਗੀ ਐ ਫਿਰ ਉਹ ਵੀਰੇ ਚੀਜ਼ ਜਿਹੇ ਦੇ ਜਿਹੇ ਜੀ ਹੈਗੀ ਉਹ ਜਿਹੇ ਦੇ ਪੈਸੇ ਮੰਗ
ਚੰਗੀ ਹੈ
ਛੋਟੇ ਭਾਈ ਕਿਉਂ ਕਰਦਾ
ਚੱਲ ਤੂੰ ਦੱਸ ਦੇ
ਲੈ ਜਾ ਓਏ ਤੈਂ ਦੱਸ ਦੇ
ਮੈਂ ਤੈਨੂੰ ਇਹਦਾ 7000 ਦੂੰ ਬਸ ਨੈਟ
ਨਾ ਨਾ ਰਹਿਣ ਦੇ ਤਾਂ ਸੱਤ ਦੀ ਤਾਂ 10 ਦੀ ਤਾਂ ਵੱਢਣ ਲੈ ਜਾਣਗੇ
ਉਹ ਵੱਢਣਾ ਜ਼ਰੂਰੀ ਦੇਣੀ ਯਾਰ ਗੱਭਣ ਵਾਲੀ ਪੱਟ ਵੱਢਣ ਵਾਲੇ ਗੱਭਣ ਵਾਲੀ ਪੱਟ ਵੱਢਣ ਵੱਢਣ ਵਾਲੇ ਹੁੰਦੇ ਨਾ
ਕਿਉਂ ਵਢਾਉਣੀ ਹੈ ਇਹ ਪਾਲ ਲੂਗਾ ਘਰੇ ਫਾਰਮ ਚ
ਨਾ ਨਾ
10000 ਤੋਂ
ਇਹ ਪਾਲ ਲੂਗਾ
ਗੱਬਣ ਨਹੀਂ ਹੈਗੀ ਇਹਦਾ ਫੰਡਰ ਗੱਬਣ ਦਾ ਕਰਾਈ ਨਹੀਂ
ਚਲੋ ਖਾਲੀ ਐ ਚਲ ਕੋਈ ਗੱਲ ਨਹੀਂ ਐ ਵੀ ਦੇਖ ਨਾ ਜਾ ਚਾਰ ਦਾ ਨੁਕਸ ਵੀ ਦੇਖ
ਫੰਡਰ ਹੈ ਜ਼ੀਰੋ ਫੰਡਰ
ਫੰਡਰ ਆ ਦਵਾਈ ਨਹੀਂ ਤਾਂ ਹਜੇ ਹੁਣ
ਹੁਣ ਕੀ
ਓ
ਫੇਰ ਤੂੰ ਕਹ
ਕਰੀਏ ਜੋਨੀ ਤੇਰੇ ਆਈ ਨਾਲ
ਯਾਰ ਤੂੰ ਛੱਡ ਪਰਾਂ ਯਾਰ 10 11 ਸਾਡੇ ਤੁਸੀਂ ਰਾਹ ਪਕੜ ਬਟ ਪਰ
ਬਸ ਉਹੀ ਤਾਂ
ਰਾਤ ਹੈ
ਨਾ ਨਾ ਯਾਰ
ਗੱਲ ਉਹਦੇ ਨਾਲ ਲਾ ਦੀ ਇਹ।
ਹੋਰ ਇਹ ਤੇ ਇਹਦੇ ਵਾਲੀ ਸਾਰਿਆਂ ਨੂੰ ਉੱਪਰ ਦੀ ਉਦੋਂ ਥੱਲੇ ਇਹ ਇਦੋਂ ਥੱਲੇ ਇਹ।
ਉਹਦੇ ਨਾਲ ਕਿੱਥੋਂ ਲੱਗੀ
ਬਸ ਲੈ ਹੁਣ ਤਾਂ
ਹਾਂ
ਇਹ ਗੱਲ ਮੰਨਣੀ ਪਊ
ਮੈਂ ਹੁਣ ਤਾਂ ਮੈਂ ਨਹੀਂ
ਇਹ ਤੀਜੇ ਨੰਬਰ ਤੇ ਹੈ
ਤੀਜੇ ਨੰਬਰ ਤੇ ਆ।
ਕਿਹਾ ਹੁਣ ਤਾਂ ਮੈਂ ਨਹੀਂ ਕਿਹਾ
ਇਹ ਤੀਜੇ ਨੰਬਰ ਤੇ ਹੈ
ਹਾਂ ਚਲ ਰਹਿਣ ਦੇ ਫਿਰ ਰਹਿਣ ਦੇ ਕੋਈ ਗੱਲ ਨੀ।
ਕੀ ਜਿਹੜਾ ਮੁੱਲ ਕਰੇ ਤਾਂ ਹੁਣ
ਤੁਸੀਂ ਇਹਦਾ ਉਹ ਕਰੋ ਨਾ ਨਾ ਯਾਰ ਨਹੀਂ ਮਹਾ ਨਹੀਂ ਯਾਰ ਨਾ ਨਾ ਇਹ ਤਾਂ ਕੋਈ ਗੱਲ ਨਹੀਂ ਫਿਰ ਮੈਂ
ਉਹ ਲਾਉਰਾ ਕਰੋ 200 ਹੋਰ ਪਾਤਾ ਸਾਢੇ ਸੱਤ ਦੀ ਦਿੰਨੇ
ਪਰ ਕਿੰਨੇ ਦੇਰੀ ਹਾਂ ਨਾ ਦੱਸ ਛੱਡ ਪਰਾਂ ਤੂੰ 12 ਛੱਡ ਕੇ ਦੱਸ ਜਮਾ
14 ਹੀ ਦੇਵਾਂਗੇ ਯਾਰ ਇਹਦਾ।
ਤਾਂ ਦੋ ਹੋਰ ਉੱਪਰ ਵੱਜ ਗਿਆ ਤੂੰ 12 ਹੀ ਦੇਣਾ
ਉਹ ਤਾਂ ਬੱਕਰਾ ਵੀ ਟੱਪ ਗਿਆ ਵਧੂਗਾ ਹੁਣ ਜਦੋਂ ਉਹ ਯਾਰ ਤੂੰ ਹਿਸਾਬ ਨਾਲ ਦੱਸ ਕਹਿ
15
ਕਾਟੂਆਂ
ਜਾ
ਮੁੱਲ ਦਾ ਬਾਈ ਚਾਹੇ 50000 ਕਰ
ਚ ਵਿਕੂਗੀ
ਬਾਈ ਨਹੀਂ ਮਹਾ ਯਾਰ
ਲਾ ਤੇਰੀ ਚੀਜ਼ ਆਏ ਨਾ
ਮੁੱਲ ਦਾ ਲੈ ਬਸ
ਕਾਟੂਆਂ ਚ ਵਿਕੂਗੀ ਕਾਟੂਆਂ ਚ
ਕਾਟੂਆਂ ਚ ਕਾਹਨੂੰ ਵਿਕੂਗੀ ਮੋੜ ਕੇ ਲੈ ਜਾਵਾਂਗੇ ਕਾਟੂਆਂ ਨੂੰ ਕੀ ਆ
ਬਸ ਤਾਂ ਛੱਡ ਦੋ ਕੋਈ ਗੱਲ ਨਹੀਂ ਸਾਰੀ ਠੀਕ ਹੈ ਕੋਈ
ਜੇ ਅੱਠ ਦੀ ਲਵੇਂਗਾ ਤਾਂ ਹਾਂ ਵੀ ਨਹੀਂ ਵਿਕਣੀ ਕੋਟਲੇ ਕਾਟੂਆਂ ਚ
ਕਾਟੂਆ ਯਾਰ ਮੈਂ ਤਾਂ ਲਵਾ ਲੂੰਗਾ ਬੱਕਰਾ ਖੜਾ ਕਰੇ ਬਸ ਫਰੀ
ਫੇਰ ਠੀਕ ਹੈ
ਚੱਲ ਅੱਠ ਦੀ ਗੱਲ ਆ, ਅੱਠ ਦੀ ਗੱਲ
ਨਹੀਂ ਬਾਈ ਨਹੀਂ ਯਾਰ ਨਹੀਂ ਇਹਦਾ ਤੂੰ ਤਾਂ ਬਾਹਲੇ ਥੱਲੇ ਜਾਣ ਲੱਗ ਗਿਆ
ਲੱਖ ਦੀ ਹੋ ਗਈ ਤੂੰ ਉੱਤੇ ਵਗ ਜਾ ਕਿੱਥੇ ਜਾਣਾ
ਆ ਬਾਈ 50 ਮੰਗ 50 ਮੰਗ 50 ਮੰਗ ਫਿਰ ਕਹੇਗਾ ਅਸੀਂ ਵੀ
ਨਾ ਉਹ ਤੇਰੀ ਚੀਜ਼ ਆ ਬਈ ਹਾਂ
ਉੱਤੇ ਵਗ ਜਾ ਤੂੰ ਜਹਾਜ਼ ਤੇ ਚੜ ਜਾ ਅਸੀਂ ਲਾ ਲਾਂਗੇ ਨਹੀਂ ਉਹ ਬਣੋਟੂ ਜਿਹਾ
ਨਹੀਂ ਮਹਾ ਇੰਨੀ ਤਾਂ ਉਹ ਤਾਂ ਕੋਈ ਗੱਲ ਨਹੀਂ
ਉਹ ਰਾਹ ਗੱਲ ਪਾ ਦੋ ਕਰ ਲੈ ਭਰਾ ਟਾਈਮ ਨਾਲ ਕਮਾਲ ਚਾਰ ਲੇਗਾ ਜਾ ਕੇ
ਜਹਾਜ਼ ਨਹੀਂ ਹੁੰਦਾ ਤਾਂ ਛੱਡਣ ਵਾਲਾ ਵਿਆਹਾਂ ਚ ਉੱਤੇ ਬਹਿ ਜਾ
ਓਏ ਸੋਹਣੇ ਭਾਈ ਦੇਖ ਉਹ ਮੈਂ ਤਾਂ ਨਹੀਂ ਕਹਿ ਰਿਹਾ ਇਹਨੇ ਵੀ ਕਿਹਾ ਇਹਨੇ ਵੀ ਕਿਹਾ ਪਹਿਲਾਂ ਉੱਪਰ ਉਹ ਸੀਗੀ ਉਦੋਂ ਥੱਲੇ ਆਹ ਦੀ ਉੱਤੇ ਤੀਜੇ ਨੰਬਰ ਤੇ ਆ ਤੇਰੀ ਪੱਠ।
ਇਹਦਾ ਜਿਹਨੂੰ ਮਰਜ਼ੀ ਦਿਖਾ ਲੈ
ਇਹ ਤੀਜੇ ਨੰਬਰ ਤੇ
ਇਹ ਤਾਂ ਅੱਖਾਂ ਦੇ।
ਸਾਰਿਆਂ ਅੱਗੇ ਸਾਹਮਣੇ ਵੀ ਚਾਰ ਥਾਣੀਆਂ ਸਾਰਾ ਕੁਝ ਪਤਾ ਹੈ ਕੋਈ ਲੁੱਕ ਲਵੇਟ ਵਾਲਾ ਗੱਲ ਹੈ ਹੀ ਨਹੀਂ।
ਤੀਜੇ ਨੰਬਰ ਤੇ 1 2 3 ਫਰੋ ਹੋਰ?
ਮੈਂ ਕਿਹਾ ਨਹੀਂ ਇਹ ਚੱਲ ਕੋਈ ਗੱਲ ਨਹੀਂ ਇਹਦਾ ਰਹਿਣ ਦੇ ਤੁਸੀਂ ਛੱਡੋ ਤੁਹਾਡੇ ਹਿਸਾਬ
ਉਹ ਫਿਰ ਦੇਣੀ ਕਿੰਨੇ ਤੂੰ ਅੱਠ ਅੱਠ ਭਰਾ 12 ਪੂਰਾ ਹੱਟ ਕੇ ਦੱਸ ਵੀ ਜਮਾ ਜਾਇਜ਼ ਵੀ ਇੰਨੇ ਦੇਣੀ ਹੈ ਕਿਹੜੀ ਗੱਲ ਹੈ ਕਹੋ ਵੀ
ਉਹ ਤਾਂ ਦੇਣੀ ਕਿੰਨੇ ਦੀ ਹੈ?
ਯਾਰ ਵੇਚਣ ਆਇਆ ਪੈਸੇ ਵੱਟ ਕੇ ਦੱਸ।
14 ਤੋਂ ਘੱਟ ਨਹੀਂ ਗਏ
ਉਹ ਤੂੰ ਵੇਚਣ ਵਾਲੀ ਕਿੰਨੇ ਦੀ ਗੱਲ ਕਰਦਾ?
ਨਹੀਂ ਮੈਂ ਹਾਂ
ਬਾ ਫਿਰ ਤੇਰੀ ਮਰਜ਼ੀ ਹੈ ਫਿਰ ਤਾਂ ਭਾਈ ਹੁਣ ਘਾੜ ਹਾਂ, ਵੇਚਣੀ ਨਹੀਂ ਇਹਨੇ।
ਫੇਰ ਨਹੀਂ ਵੇਚਣੀ ਇਹਨੇ ਬਸ ਛੱਡ
ਚਲ ਆ ਜਾ ਫਿਰ ਲਗਾਈ ਕਰ ਗਈ ਭੱਜ
ਸਵਾ ਅੱਠ ਰੁਪਈਆਂ ਦੀ ਦੇਣੀ, 800 ਦੀ ਦੇਣੀ ਹੈ, ਸਵਾ ਅੱਠ ਇਹਦੇ ਕੋਲ ਬਹੁਤ ਉਹ 8000 ਸਵਾ ਦੀ।
ਆਹੋ ਸਵਾ ਅੱਠ ਹਜ਼ਾਰ ਦੀ ਕਹਿੰਦੇ ਸਿੱਧੀ
ਹਾਂ ਹਾਂ ਹਾਂ।
ਅੱਠ ਹਜ਼ਾਰ ਤੈਨੂੰ
250 ਪਾਤਾ ਕਹਿੰਦੇ।
ਢਾਈ ਸੌ ਦੀ ਢਾਈ ਸੌ
ਹਾਂ ਢਾਈ ਸੌ ਪਤਾ ਉਰਿਆ ਉਰਿਆ ਉਰਿਆ
ਔਰ ਯਾਰ ਇਕੱਠੀ ਕਟਾ ਦੀ
ਓਏ ਨਵੇੜ ਲਾ ਪਰ ਨਵੇੜ ਲਾ
ਉਰਿਆ
ਇਕੱਠੀ ਕਟਾ ਦੀ ਪਰਚੀ।
ਹੋਰ
ਸਵਾ ਅੱਠ ਹਜ਼ਾਰ ਤੇ ਢਾਈ ਰੁਪਈਏ ਦੀ ਦੇਣੀ ਹੈ।
ਨਾ ਨਾ ਨਹੀਂ ਬਾਹਰ ਨਹੀਂ ਬਾਹਰ ਨਹੀਂ ਇਹ
ਉਹਦਾ ਦੇ ਦੇ ਪਾ ਦੇ ਉਹ ਗੱਲ ਕਰ
ਅੱਠ ਹਜ਼ਾਰ ਸਾਢੇ ਤਿੰਨ ਸੌ ਦੀ ਦੇਣੀ ਹੈ।
ਨਹੀਂ ਨਹੀਂ
ਅੱਠ ਹਜ਼ਾਰ ਚਾਰ ਸੌ ਦੀ ਦੇਣੀ ਹੈ।
ਨਹੀਂ ਨਹੀਂ
ਇਹ 9000 ਤੇ
ਅੱਠ ਹਜ਼ਾਰ ਸਾਢੇ ਚਾਰ ਸੌ ਦੀ
ਓਏ ਸੌ ਖਾਲੀ ਸੋਹਣੇ ਭਾਈ ਮੇਰੀ ਗੱਲ
ਹੋਰ
ਇਹ 9
ਸੌਦਾ ਤੇਰਾ ਦੇਖ ਉਗਦਾ ਦਿਲ ਪੁੱਗਦਾ ਹੋ ਦੇ
ਜਾਂ
ਦੇ ਦੇ
ਸੌਦਾ
ਸਾਢੇ ਚਾਰ- ਅੱਠ ਦੀ।
ਨਹੀਂ ਬਾਈ ਨਹੀਂ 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 ਯਾਰ।
ਚੱਲ ਦੇ ਦੇ ਬਾ ਠੀਕ ਆ। ਉਹ ਫੜਾ ਫੜਾ ਯਾਰ ਪੈਸੇ ਗੱਲ
ਮੈਥੋਂ ਨਹੀਂ ਛਡਾ ਸਕਦਾ ਉਂਗਲੀਆਂ।
ਹੋਰ ਦੇ ਦੇ ਭਰਾ ਤੂੰ
ਜਿੰਦੇ ਲਾਤੇ ਪੱਕੇ।
ਓਏ ਤੇ ਤੋਂ ਐ ਥੋੜਾ ਸਾਹਮਣੇ ਵੀ ਚੌੜੀ ਵੀਡੀਓ ਬਣਦੀ ਐ ਨਹੀਂ ਠੱਗੀ ਵਾਲਾ ਸੌਦਾ ਨਹੀਂ ਕਰਦੇ ਤੇ ਤੋਂ ਚਾਰ
ਜਿੰਦੇ ਲਾਤੇ ਪੱਕੇ ਹੋਰ ਹਾਂ
ਗਰੀਬ ਹੈ ਤੂੰ ਚਾਰ ਥਾਂ ਦਿਖਾਤੇ ਖੜ ਜਾ ਮੈਂ ਦਿਖਾਉਂਦਾ ਓਏ
ਆ ਦਿਖਾ ਦੇ ਬਾਈ ਚਾਰ ਥਾਂ ਵਾਲੇ ਦਿਖਾ ਦਿਖਾਈ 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 ਹਾਂ ਦਿਖਾ
ਥਣਾ ਨੂੰ ਤਾਂ ਫਿਰ ਕੀ ਹੁੰਦਾ
ਹੱਥ ਨਾਲ ਛੱਡਿਆ ਜਾਵੇ ਦਾ ਲੈ
ਯਾਰ ਲੈ ਦੱਸ ਬਾਹ
ਉਹਦਾ
ਤਰਸੇਮ ਵੀਡੀਓ ਬਣਾ ਓਏ
ਜੀ ਵਾਹ
ਕਾਹਨੂੰ ਖਾਣਾ ਦੀ ਮਾਰ ਵਾਲੀ ਪੈਂਦੀ ਆ ਬਾਈ
ਚਾਰ ਥਣੀ।
ਮੱਝ ਤਿਲ ਤਿਲ ਤਿੰਨ ਥਾਂ ਤਿਲ ਵੱਜਦੀ ਐ।
ਇਹਦਾ ਹੁਣ ਦੁੱਧ ਤਾਂ ਦੋ ਦੀ ਦੇਊਗੀ ਉਹ ਤਾਂ ਹੁਣ
ਇਹ ਚਾ ਦੋ ਓਏ ਯਾਰ ਕਿਉਂ
ਦੋ ਵਾਲੀ ਮੱਝ ਦੇ ਲੈ ਕਿੰਨੇ
ਇੱਕ ਗੱਲ
ਨਾ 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 ਚਾਰ ਵਾਲੀ
ਰੁਪਏ ਦੀ ਵਿਕਦੀ ਆ
ਸੁਣਦਾ ਹੈ? ਜਿਹੜਾ ਕਹਿੰਦਾ ਜਮੀ ਫਿੱਟਿਆ ਫੁੱਟਿਆ ਪਿੱਤਲ ਤੂੰ ਮਹਿੰਗਾ ਵੇਚ ਰਿਹਾ ਇਹਨੂੰ ਗਰੀਬ ਨੂੰ।
ਹਾਂ
ਚੱਲ ਕੋਈ ਗੱਲ ਨਹੀਂ ਫਿਰ।
ਸੋਨਾ ਤਾਂ ਲਟਾਤਾ। ਉਹ ਭਾਂਗਾ ਹੁਣ ਇਹ ਚ ਕਢਾਉਣਾ
ਓਏ ਉਹ ਵੀ ਕਿੱਥੋਂ ਲੜਾਦਾ ਬਹੁਤ ਭਾਅ ਸਿਰ ਵਿਕੀ ਆ ਕਹਿੰਦੇ ਵਾਲੀ ਬੱਕਰੀ ਕਿਤੇ ਸਸਤੀ ਐ?
ਹੋਰ ਸਸਤੀ ਆ ਉਹ?
ਸਸਤੀ ਸੁਸਤੀ ਕੋਈ ਨਹੀਂ ਹੈਗੀ ਉਹ।
ਹਾਂ ਸੋਨਾ ਕਿਉਂ ਲਟਾਤਾ?
14000 14000 ਦੀ ਲੈ ਗਿਆ ਉਹ।
ਹਾਂ
ਸਾਢੇ 14 ਦੀ ਬਾਈ
ਸਾਢੇ 14 ਦੀ।
ਹਜੇ ਉਹ ਤਾਂ 15 16 ਚ ਪਊਗੀ ਤੇ
ਅਸੀਂ ਤਾਂ 13000 ਦੀ ਟੱਕੀ ਬੈਠੇ ਤੇ 1500 ਪਾ ਦੇਣੇ।
ਨਹੀਂ ਯਾਰ
ਵਿੱਚ ਨਹੀਂ ਹੁੰਦੀ ਅੱਗੇ।
ਹੋਰ?
ਕਿੰਨੇ ਦੇਣੀ ਇੱਕੇ ਦਾ ਦੇ ਇੱਕੇ ਦਾ ਦੇ
ਚੱਲ ਕੋਈ ਨਾ ਇਹਦਾ ਰਹਿਣ ਦੋ ਫਿਰ ਕੋਈ ਗੱਲ ਨਹੀਂ
ਹਾਂ ਪੁੱਛ ਲੈ ਰਾਜੂ ਪੁੱਛ ਲੈ ਕੋਈ ਗੱਲ ਨਹੀਂ ਫਿਰ ਰਹਿਣ ਦੇ ਨਹੀਂ ਗੱਲ
ਇੱਕੇ ਦਾ ਦੇ ਇੱਕੇ ਦਾ ਦੇ
ਮੈਂ ਕਿਹਾ ਨਹੀਂ ਬਾਈ।
ਲੈ ਹੁਣ ਤੂੰ ਨਹੀਂ ਆ ਲੈ ਪੂਰੀ ਨੌ ਦੀ ਹੋ ਗਈ।
ਨਾ ਬਾਈ। ਨਹੀਂ ਬਾਈ ਮੈਂ ਕਿਹਾ ਨਹੀਂ ਯਾਰ ਇਹਦਾ ਦਸ ਦੀ ਦਾ ਵੱਢਣ ਵਾਲੇ ਰਹਿ ਜਾਣਗੇ ਯਾਰ ਐਂ ਕਿਉਂ ਫਿਰ ਲੋਕ ਉਹ ਜਦੋਂ ਹੁਣ ਲੋਕ ਇੰਨੇ ਨਾ ਕੁਛ ਬ- ਬੱਕਰੀ ਵੱਢੀ ਜਾਂਦੇ
ਪੂਰੀ ਨੌ ਦੀ। ਪੂਰੀ ਨੌ ਦੀ। ਪੱਟਣਾ ਜ਼ਰੂਰੀ ਮਰਵਾਉਣੀ ਹੈ। ਉਹ ਮਰਵਾਇਆ ਨਹੀਂ ਕਰਦੇ ਓਏ ਜਿਉਂਦੇ ਪਸ਼ੂ ਨੂੰ।
ਹੋਰ ਹੋਰ
ਪਾਪ ਹੋ ਜੂ।
ਨਾ ਰਹਿਣ ਦੇ ਰਾਜੂ ਰਹਿਣ ਦੇ
ਮੈਂ ਕਿਹਾ ਨਹੀਂ ਪਾਸ ਹੁੰਦਾ
ਦੇਣੀ ਰਾਜੂ ਨੇ।
ਇਹ ਫਿਰ 100 ਖਾਈ ਬੈਠਾ ਉਹਦਾ ਕੀ ਫਾਇਦਾ
ਜੋ ਤੈਨੂੰ ਕਹਦੀ ਨਹੀਂ ਮੰਨਦਾ ਇਹ।
ਉਹ ਦੇ ਦੇ ਓਏ ਫੜ ਲੈ ਪੈਸੇ
ਨਹੀਂ ਮੰਨਣਾ
ਨਹੀਂ ਬਾਈ
ਪੈਸੇ ਦੇ ਦੇ ਯਾਰ ਬਾਈ ਮਾਰ ਕੇ
ਓਏ ਖਰਚੋ ਵੀ ਆ ਜੇ ਤਾਂ ਲੈਣੀ ਹੈ ਖਰਚਾ ਹੁਣ ਮਰ ਜਾ ਸਾਢੇ ਨੌ ਦੀ
ਹਟ ਜਾ
ਨਹੀਂ ਬਾਈ ਨਹੀਂ ਯਾਰ
ਹੋ ਗਈ ਚੱਲ ਚਾਵਰਾ ਫੜਾ ਹੁਣ ਲੈ ਦੇ ਵੀ ਨਹੀਂ ਲੈ
ਹਟ ਜਾ।
ਚੱਲ ਕੋਈ ਗੱਲ।
ਭੱਜ ਹਾਂ ਆ ਤੇਰੀ ਸਾਈ ਫੜ ਬਈ
ਲੈ।
ਚਲ ਬਈ ਇਹ ਤਾਂ ਹੋਇਆ ਨਹੀਂਗਾ ਨਹੀਂ ਹੋਇਆ ਨਹੀਂ ਬਈ ਸੌਦਾ।
ਨਾ ਨਾ ਹਜੇ ਬਣੀ ਨਹੀਂ ਗੱਲ ਇਹਦੀ ਆਪੇ ਦੇਊ ਅੱਠ ਨੇ ਜੇ ਚਲੋ ਜੀ ਆਪੇ ਦੇਊ
ਅੜ ਗਿਆ ਬੰਦਾ ਵੇਚਣ ਵਾਲਾ।
ਬਣੀ ਨਹੀਂ ਜੀ ਗੱਲ ਬੰਦਾ ਹੀ ਅੜ ਗਿਆ।
ਚੱਲ ਓਏ।